ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਦਿੱਲੀ ਜਿਹੜਾ ਕਿਸਾਨਾਂ ਵੱਲੋਂ ਮੋਰਚਾ ਲਾ ਕੇ ਰੱਖਿਆ ਹੋਇਆ ਹੈ, ਉਸ ਮੋਰਚੇ ਦੇ ਵਿੱਚ ਰਾਜਸਥਾਨ ਤੋਂ ਵੱਡੀ ਗਿਣਤੀ 'ਚ Kissani Andolan ਦੇ ਵਿੱਚ ਇਹ ਗਾਈਆਂ ਤੇ ਬਲਦ ਲੈ ਕੇ ਰਾਜਸਥਾਨ ਦੇ ਕਿਸਾਨ ਪਹੁੰਚ ਰਹੇ ਹੈ। ਇਹ ਕੁੰਡਲੀ ਬਾਰਡਰ ਤੋਂ ਲਗਭਗ 10 ਕੁ ਕਿਲੋਮੀਟਰ ਪਿੱਛੇ ਪਹੁੰਚ ਚੁੱਕੇ ਆ। ਵੱਡੀ ਗਿਣਤੀ 'ਚ ਜਿਹੜੇ ਲਗਾਤਾਰ ਰਾਜਸਥਾਨ ਤੋਂ ਜਿਹੜੇ ਕਿਸਾਨ ਹੈ, ਇਹਨਾਂ ਪਸ਼ੂਆਂ ਨੂੰ ਲੈ ਕੇ ਦਿੱਲੀ ਮੋਰਚੇ ਦੇ ਵਿੱਚ ਜਾ ਰਹੇ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੁੰਡਲੀ ਬਾਰਡਰ ਤੋਂ 10 ਕੁ ਕਿਲੋਮੀਟਰ ਪਿੱਛੇ ਰਹਿ ਗਏ ਆ। ਇਹ ਰਾਤ ਇੱਥੇ ਪੜਾਅ ਕਰਨਗੇ। ਇਹ ਵੱਡੀ ਗਿਣਤੀ ਦੇ ਵਿੱਚ ਰਾਜਸਥਾਨ ਤੋਂ ਇਦਾਂ ਜਿਹੜੇ ਕਾਫਲੇ ਉਹ ਆ ਰਹੇ ਆ। ਮੋਦੀ ਲਗਾਤਾਰ ਜਿਹੜਾ ਹੈ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਣ ਦੇ ਲਈ ਬਜ਼ਿੱਦ ਹੈ ਤੇ ਇਹ ਕਾਫਲੇ ਦੇਖ ਲੈ, ਇਹ ਇੱਥੇ ਹੀ ਨਹੀਂ ਖਤਮ ਹੋ ਗਏ, ਇਹ ਹੋਰ ਪਿੱਛੇ ਹੈ। ਕਿਲੋਮੀਟਰਾਂ ਦੇ ਬੱਧੀ ਇਹ ਕਾਫਲੇ ਆ ਰਹੇ ਆ ਲਗਾਤਾਰ, ਜਿਹੜੇ ਖੇਤੀ ਦੇ ਤਿੰਨ ਕਾਨੂੰਨ ਵਾਪਸ ਕਰਾਉਣ ਦੇ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਮੋਰਚਾ ਦਿੱਲੀ ਦੇ ਬਾਰਡਰਾਂ ਤੇ ਲਗਾਇਆ ਗਿਆ ਹੈ, ਉੱਥੇ ਰਾਜਸਥਾਨ ਦੇ ਕਿਸਾਨਾਂ ਵੱਲੋਂ ਇਹਨਾਂ ਜਾਨਵਰਾਂ ਨੂੰ ਲੈ ਕੇ ਆਇਆ ਜਾ ਰਿਹਾ ਏ। ਬਲਦ ਹੈ, ਗਾਈਆਂ ਹੈ, ਵੱਡੇ ਪੱਧਰ ਦੇ ਉੱਪਰ ਜਿਹੜੀਆਂ ਹੈ ਦਿੱਲੀ ਨੂੰ ਕੂਚ ਕਰ ਰਹੇ ਹੈ। ਕਾਫੀ ਦਿਨਾਂ ਤੋਂ ਚਲੇ ਹੋਏ ਆ, ਹੁਣ ਦਿੱਲੀ ਦੇ ਲਾਗੇ ਪਹੁੰਚ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਨੈਸ਼ਨਲ ਹਾਈਵੇ ਤੋਂ, ਜਿੱਥੇ ਇਹ ਵੱਡੀ ਗਿਣਤੀ 'ਚ ਰਾਜਸਥਾਨ ਦੇ ਕਿਸਾਨ ਇਹਨਾਂ ਪਸ਼ੂਆਂ ਨੂੰ ਲੈ ਕੇ ਦਿੱਲੀ ਮੋਰਚੇ ਦੇ ਵੱਲ ਜਾ ਰਹੇ ਹੈ। ਇਹ ਕਈ ਕਿਲੋਮੀਟਰ ਦਾ। ਜ਼ਿੰਦਾਬਾਦ!
ਕਿਸਾਨ ਏਕਤਾ!
ਜ਼ਿੰਦਾਬਾਦ!
ਕਿਸਾਨ ਏਕਤਾ!
ਜ਼ਿੰਦਾਬਾਦ! ਇਹ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਜਿਹੜਾ ਇਹ ਵੱਧਦੇ ਜਾ ਰਹੇ ਹੈ ਦਿੱਲੀ ਦੇ ਵੱਲ ਨੂੰ।
ਸੰਸਦ ਵੱਲ ਨੂੰ ਕੂਚ ਕਰਨਗੇ ਨਾਲ ਹੀ, ਉਸ ਤੋਂ ਬਾਅਦ ਫਿਰ ਇਹ
ਸੰਸਦ ਦਾ ਘਿਰਾਵ ਕਰਨਾ ਇਹਨਾਂ ਨੇ ਜਾ ਕੇ। ਕਈ ਕਿਲੋਮੀਟਰਾਂ ਦਾ ਕਾਫਲਾ ਇਹ ਜਾਨਵਰਾਂ ਦੇ ਨਾਲ ਆ ਰਿਹਾ ਹੈ ਤੇ ਨਾਲ
ਵਾਲੀਆਂ ਗਾਈਆਂ।
ਇਹ ਪੰਜਾਬ ਦੇ ਹੋਰ ਸਾਥੀ ਜਿਹੜੇ, ਉਹਨਾਂ ਨੂੰ ਵੀ ਦੱਸਣਾ ਚਾਹਾਂਗੇ ਵੀ ਕਿੱਡੀ ਵੱਡੀ ਗਿਣਤੀ, ਜਿੱਥੇ ਤੁਸੀਂ ਇਹ ਮੋਰਚਾ ਲਗਾਉਣ ਦੇ ਵਿੱਚ ਅਗਵਾਈ ਕੀਤੀ ਆ, ਹੁਣ ਵੱਡੀ ਗਿਣਤੀ 'ਚ ਪਿੱਛੇ ਹੋਰ ਜਿਹੜੇ ਆ ਰਾਜਾਂ ਤੋਂ ਕਿਸਾਨ ਆ ਰਹੇ ਆ, ਚਾਰੇ ਦਾ ਬੰਦੋਬਸਤ ਵੀ ਬਕਾਇਦਾ ਨਾਲ ਕਰ ਰਹੇ ਆ।
ਨਾਲ ਹੀ ਜਾ ਰਿਹਾ।
ਇਹ ਲਗਾਤਾਰ ਜਿਹੜਾ ਕਾਫਲਾ ਜਿਹੜਾ ਦਿੱਲੀ ਦੇ ਵੱਲ ਨੂੰ ਵੱਧ ਰਿਹਾ ਹੈ। ਧੰਨਵਾਦ ਜੀ। ਕਿਸਾਨ ਏਕਤਾ ਜ਼ਿੰਦਾਬਾਦ।